ਹਮਲਾ ਹੋਇਆ, ਇਸ ਨਾਲ ਸਾਰੇ ਦੇਸ਼ ਦੇ ਵਿੱਚ ਰੋਸ਼ ਹੈ ਤੇ ਲਗਾਤਾਰ ਰੋਸ ਪ੍ਰਦਰਸ਼ਨ ਹੋ ਰਹੇ ਨੇ। ਆਖਿਰਕਾਰ ਅੱਤਵਾਦ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਬੀਜੇਪੀ ਦੇ ਸਾਡੇ ਨਾਲ ਐਮਐਲਏ ਨੇ ਜੰਮੂ Kashmir ਤੋਂ ਨਰਿੰਦਰ ਸਿੰਘ ਰੈਣਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰੈਣਾ ਸਾਹਿਬ, ਤੁਸੀਂ ਉਹੀ ਇਲਾਕੇ ਤੋਂ ਆਉਂਦੇ ਹੋ ਜਿੱਥੇ ਅਜਿਹੇ ਲਗਾਤਾਰ ਅੱਤਵਾਦੀ ਹਮਲੇ ਹੁੰਦੇ ਸੀ, ਇੱਕ ਸਟਾਪ ਲੱਗਦਾ ਤੇ ਆਖਿਰਕਾਰ ਫੇਰ ਨਿਹੱਥਿਆਂ ਉੱਤੇ ਇੱਕ ਅਟੈਕ ਕੀਤਾ।
ਐਸਾ ਕਿ ਜਿਹੜਾ ਕੱਲ ਪਹਿਲਗਾਮ ਦੇ ਵਿੱਚ ਨਿਹੱਥੇ ਟੂਰਿਸਟਾਂ ਨੂੰ ਮਾਰਿਆ ਗਿਆ, ਇਹ ਹਾਈਲੀ ਕੰਡੈਮੇਬਲ ਹੈ। ਔਰ ਦੂਸਰਾ ਕਿ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਇਹ ਵੀ ਜ਼ਿਆਦਾ ਕੰਡੈਮੇਬਲ ਹੈ। ਮੈਨੂੰ ਲੱਗਦਾ ਕਿ ਉਹ ਲੋਕ ਜੰਮੂ Kashmir ਦੇ ਵਿੱਚ ਡਿਵਾਈਡ ਕਰਨਾ ਚਾਹੁੰਦੇ ਔਰ ਜੰਮੂ Kashmir ਔਰ ਇਸ ਦੇਸ਼ ਦੇ ਵਿੱਚ ਗੜਬੜ ਪੈਦਾ ਕਰਨਾ ਚਾਹੁੰਦੇ ਨੇ। ਪਾਕਿਸਤਾਨ ਲਗਾਤਾਰ ਕੋਸ਼ਿਸ਼ ਕਰੇ ਕਰਦਾ ਜੰਮੂ Kashmir, ਪਿੱਛੇ ਵੀ ਘਟਨਾ ਹੋਈਆਂ ਤੁਸੀਂ ਦੇਖਿਆ, ਪਾਕਿਸਤਾਨ ਲਗਾਤਾਰ ਕੋਸ਼ਿਸ਼ ਕਰੇ ਕਰਦਾ ਹੈ ਕਿ ਜੰਮੂ Kashmir ਜਿਹੜਾ ਪੀਸ ਔਰ ਡਿਵੈਲਪਮੈਂਟ ਦੀ ਤਰਫ ਜਾਇਆ ਕਰਦਾ ਹੈ, ਉੱਥੇ ਹਾਲਾਤ ਖਰਾਬ ਕੀਤੇ ਜਾਣ। ਔਰ ਜਿਹੜੀ ਸਾਡੇ ਫੋਰਸਿਸ ਨੇ, ਸਾਡੀ ਸੈਨਾ ਹੈ, ਸਾਡੀ ਪੁਲਿਸ ਹੈ, ਸਾਡੀ ਪੈਰਾਮਿਲਟਰੀ ਫੋਰਸਿਸ ਹੈ, ਲਗਾਤਾਰ ਉਹਨਾਂ ਨੂੰ ਨਿਊਟਰਲਾਈਜ਼ ਕਰੇ ਕਰਦੇ, ਕਈ ਟੈਰਰਿਸਟਾਂ ਨੂੰ ਉਹਨਾਂ ਨੇ ਮਾਰਿਆ ਹੈ। ਪਰ ਜਿਹੜੀ ਘਟਨਾ ਹੋਈ ਹੈ ਪਹਿਲਗਾਮ ਦੇ ਵਿੱਚ, ਬੜੀ ਹਾਈਲੀ ਕੰਡੈਮੇਬਲ ਹੈ, ਪੂਰਾ ਦੇਸ਼ ਉਹਨੂੰ ਕੰਡੈਮ ਕਰੇ ਕਰਦਾ ਹੈ।
ਪੂਰਾ ਦੇਸ਼ ਜਿਹੜਾ ਹੈ ਰੋਸ ਕਰ ਰਿਹਾ ਹੈ, ਪਰ ਇਹ ਕਹਿ ਰਿਹਾ ਜਾ ਰਿਹਾ ਸੀ ਕਿ ਉਹ ਜਿਹੜੀ ਭਾਸ਼ਾ ਬੋਲਦੇ ਸੀਗੇ ਉਹ ਪਾਕਿਸਤਾਨ ਨਾਲ ਰਿਲੇਟਡ ਜਾਂ ਪੰਜਾਬੀ ਬੋਲਣ ਦੇ ਵਾਲੇ ਸੀ, ਕਸ਼ਮੀਰੀ ਨਹੀਂ ਜਾਣਦੇ ਸੀ। ਕਿ ਫੇਰ ਇੱਕ ਵਾਰ ਜਿਹੜਾ ਆ ਬਾਰਡਰੋਂ ਪਾਰ ਤੋਂ ਆਤੰਕ ਜਿਹੜਾ ਸ਼ੁਰੂ ਹੋ ਗਿਆ Kashmir ਦੇ ਵਿੱਚ?
ਐਸਾ ਕਿ ਪਾਕਿਸਤਾਨ ਲਗਾਤਾਰ ਉੱਥੇ ਟੈਰਰਿਸਟਾਂ ਨੂੰ ਭੇਜਿਆ ਕਰਦਾ ਹੈ ਔਰ ਪਿੱਛੇ ਵੀ ਤੁਸੀਂ ਦੇਖਿਆ ਜੰਮੂ ਦੇ ਵਿੱਚ ਜਿਹੜੇ ਮਾਰੇ ਗਏ ਟੈਰਰਿਸਟ, ਉਹ ਵੀ ਪਾਕਿਸਤਾਨੀ ਹੀ। ਉਹ ਲਗਾਤਾਰ ਕੋਸ਼ਿਸ਼ ਕਰੇ ਕਰਦਾ ਹੈ। ਉਹਦਾ ਇਹੀ ਕਾਰਨ ਹੈ ਕਿ ਪਾਕਿਸਤਾਨ ਨਹੀਂ ਚਾਹੁੰਦਾ ਕਿ ਜੰਮੂ Kashmir ਦੇ ਵਿੱਚ ਪੀਸ ਹੋਏ, ਜੰਮੂ Kashmir ਡਿਵੈਲਪਮੈਂਟ ਦੀ ਤਰਫ ਜਾਏ ਔਰ ਦੇਸ਼ ਅੱਗੇ ਵਧੇ। ਜਿਸ ਤਰ੍ਹਾਂ ਮੋਦੀ ਜੀ ਇਸ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ ਨੇ ਔਰ 5 ਅਗਸਤ 2019 ਦੇ ਬਾਅਦ ਜਦੋਂ 370 ਤੋੜਿਆ ਗਿਆ, ਮੋਦੀ ਜੀ ਨੇ ਇਸ ਦੇਸ਼ ਦਾ ਸੰਵਿਧਾਨ ਜੰਮੂ Kashmir ਦੇ ਵਿੱਚ ਲਾਗੂ ਕੀਤਾ। ਉਹਦੇ ਨਾਲ ਜੰਮੂ Kashmir ਦੇ ਲੋਕਾਂ ਨੂੰ ਰਾਈਟਸ ਮਿਲੇ। ਐਸਟੀ ਨੂੰ ਪੋਲੀਟੀਕਲ ਰਾਈਟ ਮਿਲਿਆ, ਵੈਸਟ ਪਾਕਿਸਤਾਨੀਆਂ ਨੂੰ ਆਪਣੇ ਰਾਈਟਸ ਮਿਲੇ, ਵਾਲਮੀਕੀ ਸਮਾਜ ਨੂੰ ਰਾਈਟਸ ਮਿਲੇ, ਕਈ ਲੋਕਾਂ ਨੂੰ ਜਿਹੜਾ ਵੰਚਿਤ ਸਮਾਜ ਸੀ ਉਹਨਾਂ ਨੂੰ ਰਾਈਟਸ ਮਿਲੇ ਔਰ ਦੇਸ਼ ਦਾ ਸੰਵਿਧਾਨ ਉੱਥੇ ਜੰਮੂ Kashmir ਲਾਗੂ ਹੋਇਆ। ਜੰਮੂ Kashmir ਡਿਵੈਲਪਮੈਂਟ ਦੀ ਤਰਫ ਜਾ ਰਿਹਾ ਸੀ। ਤੁਸੀਂ ਦੇਖੋ ਤੇ ਦੋ ਦੋ ਸੈਂਟਰਲ ਯੂਨੀਵਰਸਿਟੀਜ਼ ਨੇ ਉੱਥੇ, ਦੋ ਦੋ ਏਮਸ ਨੇ ਜੰਮੂ Kashmir ਦੇ ਵਿੱਚ, ਉੱਥੇ ਆਈਆਈਟੀ ਹੈ, ਆਈਆਈਐਮ ਹੈ। ਇਸ ਤਰ੍ਹਾਂ ਇੱਕ ਬੜਾ ਹੱਬ ਬਣੇ ਕਰਦਾ ਜੰਮੂ Kashmir। ਟੂਰਿਜ਼ਮ ਦੇ ਹਿਸਾਬ ਦੇ ਨਾਲ ਵੀ Kashmir 'ਚ ਲਾਸਟ ਈਅਰ 2 ਕਰੋੜ ਤੋਂ ਜ਼ਿਆਦਾ ਲੋਕ ਉੱਥੇ ਟੂਰਿਸਟ ਗਏ। ਜੰਮੂ ਦੇ ਵਿੱਚ ਮਾਤਾ ਵੈਸ਼ਨੋ ਦੇ ਵਿੱਚ ਕਰੋੜ ਤੋਂ ਜ਼ਿਆਦਾ ਟੂਰਿਸਟ ਆਏ। ਜੰਮੂ Kashmir ਡਿਵੈਲਪਮੈਂਟ ਦੀ ਤਰਫ, ਇੰਡਸਟਰੀ ਜੰਮੂ Kashmir 28,000 ਕਰੋੜ ਤੋਂ ਜ਼ਿਆਦਾ ਗਈ, ਇੰਡਸਟਰੀ ਜੰਮੂ Kashmir 'ਚ ਆਏ ਕਰਦੀ ਸੀ। ਪੀਸ ਔਰ ਡਿਵੈਲਪਮੈਂਟ ਜੰਮੂ Kashmir ਦੇ ਅੱਗੇ ਵਧੇ ਕਰਦੀ ਸੀ, ਜੰਮੂ Kashmir ਡਿਵੈਲਪ ਹੋਇਆ ਤੇ। ਪਰ ਪਾਕਿਸਤਾਨ ਟੈਰਰਿਸਟ ਨਹੀਂ ਚਾਹੁੰਦੇ ਕਿ ਜੰਮੂ Kashmir ਡਿਵੈਲਪ ਹੋਏ, ਉੱਥੇ ਸ਼ਾਂਤੀ ਹੋਏ। ਇਸ ਕਾਰਨ ਉਹਨਾਂ ਨੇ ਇਹ ਘਟਨਾ ਕੀਤੀ, ਉੱਥੇ ਗੜਬੜੀ ਪੈਦਾ ਕਰਨਾ ਚਾਹੁੰਦੇ ਨੇ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਹੋਮ ਮਿਨਿਸਟਰ ਜੀ ਰਾਤੋਂ ਰਾਤ ਉੱਥੇ ਪੁੱਜੇ, ਪ੍ਰਧਾਨ ਮੰਤਰੀ ਜੀ ਇਮੀਡੀਏਟਲੀ ਉਹਨਾਂ ਨੇ ਮੀਟਿੰਗ ਕਾਲ ਕੀਤੀ, ਮੈਨੂੰ ਲੱਗਦਾ ਕਿ ਉਹਨਾਂ ਨੂੰ ਬੜੇ ਜਲਦੀ, ਔਰ ਪੂਰਾ ਦੇਸ਼ ਜਿਸ ਤਰ੍ਹਾਂ ਇਕੱਠਾ ਹੋ ਕੇ ਉਹਨੂੰ ਕੰਡੈਮ ਕਰੇ ਕਰਦਾ ਹੈ, ਉਹਨਾਂ ਨੂੰ ਬੜੇ ਜਲਦੀ ਪਾਕਿਸਤਾਨ ਔਰ ਉਹਨਾਂ ਦੇ ਜਿਹੜੇ ਟੈਰਰਿਸਟ, ਉਹਨਾਂ ਨੂੰ ਮੂੰਹ ਤੋੜ ਜਵਾਬ।
ਨਰਿੰਦਰ ਸਿੰਘ ਰਾਣਾ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਤਮਾਮ ਜਿਹੜਾ ਮਸਲੇ ਤੇ, ਖਾਸ ਕਰਕੇ ਉਸੇ ਏਰੀਆ ਤੋਂ ਆਉਂਦੇ ਨੇ, ਉਸ ਏਰੀਆ ਤੋਂ ਜਿਹੜਾ ਆ ਇਹ ਐਮਐਲਏ ਨੇ, ਜਿੱਥੇ ਕਿ ਹੁਣ ਜਿਹੜਾ ਹਮਲਾ ਹੋਇਆ। ਲਗਾਤਾਰ ਜਿਹੜੀ ਅੱਤਵਾਦੀ ਗਤੀਵਿਧੀਆਂ ਹੁੰਦੀਆਂ, ਪਰ ਇਹਨਾਂ ਕਹਿਣਾ ਕਿ ਅਸੀਂ ਹੁਣ ਮੂੰਹ ਤੋੜ ਜਵਾਬ ਦੇਵਾਂਗੇ, ਅਜਿਹਾ ਕੋਈ ਘਬਰਾਉਣ ਵਾਲੀ ਨਹੀਂ, ਦੇਸ਼ ਇਕਜੁੱਟ ਆ ਅਜਿਹੇ ਅੱਤਵਾਦ ਦੇ ਖਿਲਾਫ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.